ਲਾਲੀ ਓਏ, ਲਾਲੀ ਓਏ,
ਓਏ ਲਾਲੀ, ਫੋਨ ਕਰ ਮੈਨੂੰ।
ਓਏ ਲਾਲੀ, ਗੱਲ ਤਾਂ ਸੁਣ ਲੈ, ਗੱਲ ਆ ਮੂਰਖ ਦੇ ਕੀ। ਓਏ ਲਾਲੀ,
ਬਰਬਾਦ ਕਰਤੇ ਲੋਕ, ਕੋਈ ਜਵਾਕ ਪੀਂਦਾ, ਕੋਈ ਕੁਝ ਪੀਂਦਾ, ਕੋਈ ਕੁਝ ਪੀਂਦਾ।
ਲਾਲੀ ਗਲਤੀ ਤੂੰ ਐ ਨਹੀਂ ਕਹਿੰਦਾ ਗਲਤੀ ਹੋ ਗਈ।
ਸਵਾ ਵੇਲੇ ਬਰਬਾਦੀ ਕਰਤੀ ਜਵਾਕਾਂ ਦੀ ਉਹਨਾਂ ਨੇ ਸਿਆਣਪ।
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਕਿ ਆਪਾਂ ਨੂੰ ਸਾਰਿਆਂ ਨੂੰ ਪਤਾ ਨਾ, ਸ਼ਹੀਦੀ ਸਮਾਗਮ ਚੱਲ ਰਹੇ ਨਾ ਹਰੇਕ ਗੁਰੂ ਘਰਾਂ ਦੇ ਵਿੱਚ, ਆਪਾਂ ਨਾ ਡੈਰੀਆਂ ਤੋਂ ਦੁੱਧ ਲੈ ਲੈਂਦੇ ਯਾਰ, ਹਨਾ। ਆ ਸਾਡੇ ਪਿੰਡ ਦੀ ਡੈਰੀ ਤੋਂ ਹੀ ਗੁਰੂ ਘਰ ਦੀ ਦੁਕਾਨ 'ਤੇ ਹੀ ਬੈਠਾ ਪਤੰਦਰ ਆ, ਜਮੀ ਸਰਮੇ ਲਾਤੀ ਪਤੰਦਰ ਨੇ, ਦੇਖ ਲਓ। ਪਤਾ ਨਹੀਂ ਕੀ ਆ ਕੀ ਨਾ, ਪਲਾਸਟਿਕ ਯਾਰ। ਆਪਣੇ ਵੀ ਘਰਾਂ 'ਚ ਦੁੱਧ ਖਰਾਬ ਹੁੰਦਾ ਹੁੰਦਾ ਨਾ, ਮੈਂ ਤਾਂ ਕਦੇ ਦੇਖਿਆ ਨਹੀਂ ਵੀ ਇਹੋ ਜਿਹਾ ਕੁਝ ਬਣ ਜੇ ਯਾਰ। ਲੈ ਦੱਸ, ਜੇ ਹੁਣ ਫੋਨ ਕਰਕੇ ਪੁੱਛ ਲਿਆ ਉਹਨੂੰ ਵੀ ਯਾਰ ਆਹ ਐਂ ਕਰਕੇ ਗੱਲ ਹੋ ਗਈ, ਸਾਡੇ ਗਲ ਪੈਂਦਾ ਯਾਰ। ਦੱਸੋ ਹੁਣ ਇਹ ਸਹੀ ਹੈ ਕਿ ਗਲਤ ਹੈ, ਤੁਸੀਂ ਆਪ ਹੀ ਲਾ ਲਓ ਹਿਸਾਬ, ਸਮਝ ਤੋਂ ਬਾਹਰ ਆ। ਰੇਟ ਲਾਉਣਾ ਅੜ ਕੇ, ਰੇਟ ਵੀ ਅੜ ਕੇ ਲੈਣਾ ਪੂਰਾ। ਤੇ ਦੇਖ ਲਓ ਹੁਣ
ਚੀਜ਼ ਤਾਂ ਵਧੀਆ ਦੇ ਦੋ ਕਈ ਜਾਂ ਰੇਟ ਲੈਣਾ।
ਉਹੀ ਗੱਲ ਆ ਵੀ ਮਾੜਾ ਮੋਟਾ ਗੁਰੂ ਘਰ ਦੀ ਸ਼ਰਮ ਕਰ ਲਓ ਯਾਰ, ਬੈਠੇ ਵੀ ਗੁਰੂ ਘਰ ਚ ਪਤੰਦਰੋ ਤੁਸੀਂ, ਗੁਰੂ ਘਰ ਨਾਲੇ ਠੱਗੀਆਂ ਲਾਈ ਜਾਂਦੇ ਹੋ, ਮੈਂ ਤਾਂ ਹੈਰਾਨ ਆ ਯਾਰ। ਮਾੜੀ ਮੋਟੀ ਸ਼ਰਮ ਕਰ ਲਓ ਇਹੀ ਚੀਜ਼ਾਂ ਨੂੰ, ਇਹ ਇਹ ਚੀਜ਼ਾਂ ਨਾਲ ਗਾਹਾਂ ਨਹੀਂ ਲੰਘਣ ਲੱਗੇ ਤੁਸੀਂ। ਇਹੋ ਜਿਹਾ ਕੋਈ ਲੋਕਾਂ ਨੂੰ ਅੱਜ ਸਾਰੀ ਦਿਹਾੜੀ ਲੋਕਾਂ ਨੇ ਗਰਮੀ 'ਚ ਪਿੰਡ ਦਿਆਂ ਨੇ ਸੇਵਾ ਕਰੀ ਆ, ਠੀਕ ਆ।
ਅੱਜ ਪਾਣੀ
ਤੁਸੀਂ ਭੈਣ ਯਾਰ ਪਾਪ ਕਰਿਆ, ਗਾਲਾਂ ਨਿਕਲਦੀਆਂ ਨੇ ਮੈਥੋਂ।
ਨਿੱਕੇ ਬੱਚਿਆਂ ਨੇ।
ਤੁਸੀਂ ਪਾਪ ਕਰਿਆਗਾ ਕੀ? ਪ- ਕਿੰਨਾ ਕੱਢ ਲਿਆ ਉਹਦੇ ਵਿੱਚੋਂ? ਹਜ਼ਾਰ ਕੱਢ ਲਿਆਊਗਾ। ਕਿੰਨਾ ਲੈਤਾ ਇਹ ਦੁੱਧ ਜੀ ਆਪਾਂ?
ਵੀਹ ਕਿਲੋ।
ਵੀਹ ਕਿਲੋ ਦੁੱਧ ਲੈਤਾ ਇਹਦਾ ਕਿੰਨੇ ਦਾ ਹੋਇਆ? ਲੈ ਚਾਰ ਸੌ ਦਾ ਦੁੱਧ ਹੈ ਨਹੀਂ ਤੇਰਾ, ਚਾਰ ਸੌ ਚ ਹੁਣ ਤੇਰੀ ਕੋਠੀ ਪੈ ਜੂ। ਦੱਸ, ਤੂੰ ਮਾੜੀ ਮੋਟੀ ਦਾ ਸ਼ਰਮ ਕਰ ਲੈ। ਕਿਸੇ ਨੂੰ ਊਂ ਕਿਸੇ ਨੂੰ ਪ੍ਰਾਈ ਪਰਸਨਲੀ ਵੇਚਣਾ ਉਹ ਮੰਨੀ ਗੱਲ, ਤੂੰ ਕੱਢੀ ਜਾਂਦਾ ਹੋਵੇਂਗਾ। ਦਾ ਤੇਰੇ ਤੇ ਕੀ ਯਕੀਨ ਕਰੂ ਬੰਦਾ? ਕੀ ਤੇਰੇ ਕੋਲੇ ਖੁਸ਼ੀ ਗਮੀ ਜਾ ਕੇ ਖੜ ਜੂ ਯਾਰ? ਹੈ ਕੋਈ ਯਕੀਨ? ਦੱਸੋ ਯਾਰ, ਹੈਗੀ ਇਨਸਾਨੀਅਤ?
ਨਹੀਂ ਨਹੀਂ ਵੀਰੇ, ਨਿੱਕੇ ਨਿੱਕੇ ਬੱਚਿਆਂ ਨੇ ਪੀਤਾ ਵਿਚਾਰਿਆਂ ਨੇ।
ਉਹੀ ਤਾਂ ਗੱਲ ਆ ਯਾਰ, ਤੂੰ ਤਾਂ ਪਤੰਦਰਾ ਗੁਰੂ ਘਰ 'ਚ ਰਹਿਣਾ, ਨਾਲੇ ਤੂੰ ਗੁਰੂ ਘਰ ਦੇ ਨੂੰ ਤੂੰ ਆਹ ਕੁਛ ਉਹ ਕਰ ਰਿਹਾ ਯਾਰ। ਦੇਖ ਨਾ, ਮਾੜਾ ਮੋਟਾ ਆਲਾ ਦਾਲ ਦੇਖਿਆ ਕਰੋ ਵੀ ਇਹ ਚੀਜ਼ਾਂ ਕਿੱਥੇ ਲੱਗਣੀਆਂ ਨੇ, ਕਿੱਥੇ ਆਪਣੇ ਲੋਕਾਂ ਦੇ ਢਿੱਡ 'ਚ ਪੈਣਾਗਾ। ਚਲੋ ਜੇ ਹੁਣ ਕਹਾਂਗੇ ਤਾਂ ਉਹਨੂੰ ਗੱਲਾਂ ਵੀ ਮ- ਮੰਦੀਆਂ ਚੰਗੀਆਂ ਲੱਗਣਗੀਆਂ, ਊਂ ਵੀ ਲੋਕਾਂ ਨੂੰ ਚੁੱਭਦੀਆਂ ਹੁੰਦੀਆਂ ਸਾਡੀਆਂ ਤਾਂ ਕਰੀਆਂ ਹੋਈਆਂ। ਬਾਕੀ ਤੁਹਾਡੇ ਸਾਹਮਣੇ ਆ ਭਾਈ, ਆ ਦੇਖ ਲਓ, ਆ ਕੇ ਸਵੇਰੇ ਉਹਨਾਂ ਨਾਲ ਗੱਲ ਵੀ ਕਰ ਲਿਓ। ਕਮੇਟੀ ਵਾਲਿਆਂ ਨੂੰ ਵੀ ਬੇਨਤੀ ਆ, ਠੀਕ ਆ, ਤੇ ਪਿੰਡ ਦਿਆਂ ਨੂੰ ਵੀ ਬੇਨਤੀ ਆ। ਧੰਨਵਾਦ ਜੀ ਤੁਹਾਡਾ ਬਹੁਤ ਬਹੁਤ।
ਹਾਂਜੀ, ਕੀ ਨਾਮ ਆ ਜੀ?
ਵਿਕਾਸ ਕਰਕੇ।
ਅੱਛਾ, ਤੁਸੀਂ ਕੀ ਕੰਮ ਕਰਦੇ ਹੋਗੇ?
ਮੈਂ ਦੁੱਧ ਦਾ ਕੰਮ ਕਰਦਾ ਜੀ।
ਅ, ਕਿਹੜੇ ਪਿੰਡ ਦੇ ਵਿੱਚ?
ਮੈਂ ਬੰਗਾਲੀ ਚ ਜੀ।
ਅੱਛਾ, ਬੰਗਾ ਵਾਲੀ ਦੇ ਵਿੱਚ ਜਿਹੜਾ ਦੁੱਧ ਡੋਲਣ ਦੀ ਘਟਨਾ ਆ ਗਈ ਜਾਂ ਦੁੱਧ ਨੂੰ ਜਾਲੀ ਦੱਸਿਆ ਗਿਆ, ਉਹ ਕੀ ਮਸਲਾ ਅਸਲ ਦੇ ਵਿੱਚ?
ਅਸਲ 'ਚ ਜੀ ਮੇਥੋਂ ਇਹਨਾਂ ਨੇ ਛਬੀਲ ਤੀ ਆ ਸਾਹਿਬਜ਼ਾਦਿਆਂ ਦੇ ਦਿੱਤੀ ਆ ਪਿੰਡ ਆ ਹੁਣ ਗੁਰੂਆਂ ਦੇ ਦਿਨ ਸੀਗੇ, ਤਿੰਨ ਤਿੰਨ ਦਿਨਾਂ ਦਾ ਪ੍ਰੋਗਰਾਮ ਸੀਗਾ। ਮੇਥੋਂ ਇਹਨਾਂ ਨੇ ਵੀਹ ਲੀਟਰ ਦੁੱਧ ਲਿਆ ਸੀਗਾ ਤੇ ਵੀਹ ਲੀਟਰ ਦੁੱਧ ਲੈ ਕੇ ਇਹਨਾਂ ਦਾ ਮੇਰੇ ਲਵੇ, ਮੈਂ ਇਹਨਾਂ ਨੂੰ ਕਿਹਾ ਸੀਗਾ ਵੀ ਇਸ ਦੁੱਧ ਨੂੰ ਗਰਮੀ ਦਾ ਮੌਸਮ ਆ ਵੀ ਹੁਣੀ ਵਰਤਾਇਆ ਜਾਵੇ, ਤੇ ਇਹਨਾਂ ਨੇ ਮੈਨੂੰ ਸ਼ਾਮ ਨੂੰ ਦਸ ਵਜੇ, ਛੇ ਸਵੇਰੇ ਛੇ ਵਜੇ ਦੁੱਧ ਲਿਆ ਸੀ, ਸ਼ਾਮ ਨੂੰ ਦਸ ਵਜੇ ਫੋਨ ਆਇਆ ਮੇਰੇ ਲਵੇ, ਕਹਿੰਦੇ ਵੀ ਬਿੱਲੇ ਤੇਥੋਂ ਜਿਹੜਾ ਅਸੀਂ ਦੁੱਧ ਲਿਆ ਸੀ ਉਹਦੇ ਵਿੱਚੋਂ ਪੰਦਰਾਂ ਸੋਲਾਂ ਲੀਟਰ ਦੁੱਧ ਅਸੀਂ ਚਾਹ ਦੇ ਵਿੱਚ ਵਰਤ ਲਿਆ ਤੇ ਤਿੰਨ ਚਾਰ ਲੀਟਰ ਦੁੱਧ ਬਚ ਗਿਆ, ਉਹ ਅਸੀਂ ਉਬਾਲਿਆ ਸੀਗਾ, ਉਹ ਖਰਾਬ ਹੋ ਗਿਆ, ਇਹ ਸਾਨੂੰ ਸਿੰਥੈਟਿਕ ਲੱਗ ਰਿਹਾ, ਇਸ ਤਰ੍ਹਾਂ ਲੱਗ ਰਿਹਾ। ਤੇ ਹੁਣ ਮੈਂ ਉਹੀ ਚਾਹੁੰਦਾ ਵੀ ਇਹ ਦੁੱਧ ਜਿਹੜਾ ਮੇਰੇ ਵੀ ਜਿਹੜਾ ਇਹ ਉਬਾਲ ਰਹੇ ਨੇ ਉਹ ਘੱਟੋ ਘੱਟ ਪੱਚੀ ਤੀਹ ਲੀਟਰ ਦੁੱਧ ਆ ਜੀ। ਤੇ ਉਹ ਦੁੱਧ ਸਮਝ ਲਓ ਵੀ ਮੈਨੂੰ ਜੇ ਸਾਰੇ ਪਿੰਡ ਦੇ ਹੁਣ ਇਕੱਠੇ ਹੋ ਕੇ ਮੇਰੇ ਤੇ ਆ ਕੇ ਇੱਕੋ ਲੱਤ ਦੂਜੇ ਦਿਨ ਸਵੇਰ ਵੇਲੇ ਜਦੋਂ ਮੈਂ ਡੇਅਰੀ ਖੋਲ੍ਹੀ ਤਾਂ ਇਹ ਆ ਕੇ ਸਾਰਿਆਂ ਨੇ ਇਕੱਠੇ ਹੋ ਕੇ ਮੇਰੇ ਤੇ ਧਾਵਾ ਬੋਲਤਾ ਜੀ। ਵੀ ਦੱਸੋ ਵੀ ਮੈਂ ਕੋਈ ਅੱਤਵਾਦੀ ਹਾਂ ਵੀ ਜੇ ਮੈਨੂੰ ਇਕੱਲੇ ਨੂੰ ਸੱਦ ਕੇ ਕਹਿਣਗੇ ਕੋਈ ਗੱਲ ਨਹੀਂ ਜੀ।
ਅੱਛਾ, ਤੁਹਾਡਾ ਕਹਿਣਾ ਵੀ ਜਿਹੜਾ ਤੁਹਾਡਾ ਦੁੱਧ ਤੇ ਉਹ ਪਿਓਰ ਹੈਗਾ, ਵਧੀਆ ਹੈਗਾ।
ਹਾਂ, ਜਮਾਂ ਸਹੀ।
ਅੱਛਾ, ਹੁਣ ਤੁਸੀਂ ਪ੍ਰਸ਼ਾਸਨ ਤੋਂ ਕੀ ਮੰਗ ਕਰਦੇ ਹੋ?
ਮੈਂ ਪ੍ਰਸ਼ਾਸਨ ਤੋਂ ਇਹ ਮੰਗ ਕਰਦਾ ਵੀ ਇਹਨਾਂ ਤੇ ਬਣਦੀ ਕਾਰਵਾਈ ਕੀਤੀ ਜਾਵੇ, ਜਿਹੜੇ ਵੀ ਬੰਦੇ ਨੇ ਇਹ ਪਿੰਡ ਦੇ ਵਿੱਚ ਆ ਕੇ ਉਹ ਕਰਿਆ।